ਸਤਿ ਸ਼੍ਰੀ ਅਕਾਲ, ਸਾਡੇ ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੱਲ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਅਸੀਂ ਅੱਜ ਜੋ ਕਿ ਹੁਣ ਸਰਕਾਰ ਵੱਲੋਂ ਕਿਹਾ ਗਿਆ ਹੈ ਕਿ 7 ਮਈ 2025 ਨੂੰ ਜੋ ਕਿ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਅਤੇ ਹੋਰ ਕੋਈ ਇਲਾਕਿਆਂ ਜਾਂ ਰਾਜਾਂ ਵਿੱਚ ਜੋ ਕਿ mockdrill ਕੀਤੀ ਜਾ ਰਹੀ ਹੈ। ਸੋ mockdrill ਹੁੰਦੀ ਕੀ ਹੈ, ਇਹ ਕਿਵੇਂ ਹੁੰਦੀ ਹੈ ਅਤੇ ਇਹ ਜੋ ਕਿ ਕਿਉਂ ਕੀਤੀ ਜਾਂਦੀ ਹੈ, ਇਸ ਬਾਰੇ ਅਸੀਂ ਜਾਣਕਾਰੀ ਸਾਂਝੀ ਕਰਾਂਗੇ। ਸੋ ਦੱਸ ਦਈਏ ਕਿ mockdrill ਲਗਭਗ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਹਾਲਾਤ ਖਰਾਬ ਹੋ ਜਾਣ ਜਾਂ ਹਾਲਾਤ ਜੋ ਕਿ ਖਤਰੇ ਵੱਲ ਵੱਧ ਜਾਣ, ਜਿਵੇਂ ਹੁਣ ਜੋ ਕਿ pahalgam ਦੇ ਹਮਲੇ ਤੋਂ ਬਾਅਦ Pakistan ਵੱਲੋਂ ਜੋ ਕਿ Pakistan ਦੇ ਵਿੱਚ ਜੋ ਕਿ ਹੁਣ ਲੜਾਈ ਜੋ ਕਿ ਸੰਗਤਾਂ ਜੋ ਕਿ ਹੁਣ ਲਗਭਗ ਤਿਆਰੀ ਹੈ ਪੂਰੀ ਭਾਰਤੀਆਂ ਵੱਲੋਂ, ਅਤੇ ਹੁਣ ਜੋ ਕਿ mockdrill ਦਾ ਟੈਸਟ ਕੀਤੇ ਜਾਣਗੇ, ਮਤਲਬ ਕਿ ਹਮਲੇ ਤੋਂ ਕਿਵੇਂ ਬਚਿਆ ਜਾ ਸਕਦਾ ਜਾਂ ਉਸ ਤੋਂ ਬਚਣ ਦੇ ਕੀ ਕੀ ਫਾਇਦੇ ਨੇ, ਉੱਥੇ ਜਦੋਂ ਵੀ ਹਵਾਈ ਹਮਲੇ ਹੋਣਗੇ ਉਹ ਤੋਂ ਕਿਵੇਂ ਬਚਣਾ ਹੈ ਜਾਂ ਗੋਲੀਆਂ ਚੱਲਣੀਆਂ ਕਿਵੇਂ, ਬੰਬ ਚੱਲਣੇ ਕਿਵੇਂ, ਉਸ ਤੋਂ ਬਚਣਾ ਹੈ। ਅਤੇ ਉਦੋਂ ਜੋ ਕਿ ਬਲੈਕ ਆਊਟ, ਮਤਲਬ ਕਿ ਨਾ ਕੋਈ ਘਰ ਵਿੱਚ ਕੋਈ ਦੀਵਾ, ਨਾ ਕੋਈ ਬੱਤੀ, ਨਾ ਕੋਈ ਚੁੱਲ੍ਹਾ ਜਾਂ ਕੁਝ ਹੋਰ, ਕੋਈ ਵੀ ਫੋਨ ਟੋਰਚ ਵੀ ਨਹੀਂ ਜਗਾਵੇਗਾ। ਇਹ ਜੋ ਕਿ mockdrill ਕੀਤੀ ਜਾਵੇਗੀ ਉਦੋਂ 7 ਮਈ 2025 ਨੂੰ। ਕੱਲ੍ਹ ਪਰਸੋਂ ਜੋ ਕਿ ਕੀਤੀ ਗਈ ਸੀ ਲਗਭਗ ਫਿਰੋਜ਼ਪੁਰ ਦੇ ਇਲਾਕਿਆਂ ਵਿੱਚ, ਅਤੇ ਲਗਭਗ ਉਹ ਡੇਢ ਘੰਟਾ ਚੱਲੀ। ਉਦੋਂ ਇਲਾਕੇ ਵਿੱਚ ਨਾ ਕਿਸੇ ਨੇ ਲਾਈਟ ਬੱਤੀ ਜਗਾਈ, ਨਾ ਟੋਰਚ ਜਗਾਈ, ਨਾ ਚੁੱਲ੍ਹਾ ਬਾਲਿਆ, ਨਾ ਕੁਝ ਹੋਰ, ਜਿਸ ਨਾਲ ਇਹ ਪਤਾ ਲੱਗ ਸਕੇ ਕਿ ਮਾਹੌਲ ਜੋ ਕਿ ਹੁਣ ਥੋੜ੍ਹਾ ਬਹੁਤਾ ਖਰਾਬ ਹੁੰਦਾ ਜਾ ਰਿਹਾ ਹੈ। ਸੋ ਬਾਕੀ ਪਰਮਾਤਮਾ ਸੁੱਖ ਰੱਖੇ ਕਿ ਮਾਹੌਲ ਸਹੀ ਹੋ ਜਾਵੇ, ਲੜਾਈ ਦਾ ਕੰਮ ਨਾ ਬਣੇ, ਜੋ ਕਿ ਗੱਲਬਾਤ ਦੇ ਨਾਲ ਜੋ ਕਿ ਮਸਲੇ ਹੱਲ ਹੋ ਸਕਣ। ਅਤੇ ਦੱਸ ਦਈਏ ਕਿ mockdrill ਹੁਣ ਲਗਭਗ ਪਰਸੋਂ ਸ਼ੁਰੂ ਕੀਤੀ ਜਾ ਰਹੀ ਹੈ 7 ਮਈ ਤੋਂ। ਸੋ ਜੋ ਵੀ border ਦੇ ਨੇੜੇ ਇਲਾਕੇ ਲੋਕ ਰਹਿੰਦੇ ਨੇ, ਉਹ ਲਗਭਗ ਧਿਆਨਪੂਰਵਕ ਆਪਣਾ ਜੋ ਕਿ ਸਮਾਨ ਸਾਂਭ ਲੈਣ ਜਾਂ ਸਮਾਨ ਲੈ ਆਉਣ, ਖਾਣ ਜੋ ਵੀ ਰਾਸ਼ਨ ਹੈ। ਬਾਕੀ ਇਸ ਬਾਰੇ ਜੋ ਕਿ ਅਸੀਂ ਜਲਦੀ ਅਪਡੇਟ ਕਰਦੇ ਕਰਾਂਗੇ ਕਿਵੇਂ ਕੀ, ਬਾਕੀ ਤੁਹਾਡੇ ਕੋਲ ਖਬਰਾਂ ਪਹੁੰਚ ਜਾਂਦੀਆਂ ਨੇ, ਤੁਸੀਂ ਉਸ ਤੋਂ ਸੁਣ ਸਕਦੇ ਹੋ। ਅਸੀਂ ਤੁਹਾਨੂੰ ਪੂਰੀ ਡਿਟੇਲ ਵੀ ਜਾਣਕਾਰੀ ਸਾਂਝੀ ਕਰਦਿਆ ਕਰਾਂਗੇ ਕਿ ਕੀ ਕੀ ਹੋਣਾ ਜਾਂ ਕੀ ਕੀ ਹੋ ਚੁੱਕਿਆ। ਅਤੇ ਇਸ ਵਿੱਚ ਦੱਸ ਦਈਏ ਕਿ ਲੋਕਾਂ ਵੱਲੋਂ, ਸੋਰੀ, ਜੋ ਕਿ ਸਾਡੇ ਭਾਰਤੀ ਫੌਜ ਸੈਨਿਕ ਨੇ, ਫੌਜੀ ਨੇ, ਉਹ ਕਿਵੇਂ ਦੱਸ ਦੇਣਗੇ ਕਿਵੇਂ ਕੀ ਹਮਲੇ ਉਹ ਲੜਾਈ ਝਗੜੇ ਤੋਂ ਬਚਣਾ ਹੈ ਜਾਂ ਕਿਵੇਂ ਕਿਸੇ ਦੀ ਜਾਨ ਬਚਾਉਣੀ ਹੈ। ਸੋ ਸਭ ਕੁਝ ਉਹਦੇ ਬਾਰੇ ਸਾਂਝੀ ਕੀਤੀ ਜਾਵੇਗੀ ਕੱਲ੍ਹ। ਸੋ ਇੰਨੀ ਕੁ ਅਪਡੇਟ ਹੈ ਜੀ। ਅਤੇ ਜੁੜੇ ਰਹੋ ਸਾਡੇ ਪੰਜਾਬ ਫੋਰਕਾਸਟ ਚੈਨਲ ਨਾਲ। ਇਜਾਜ਼ਤ ਦਿਓ, ਧੰਨਵਾਦ।